ਕੀ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋ ਰਹੀ ਹੈ ਤੇ ਮੁੱਖ ਮੰਤਰੀ punjab Bhagwantmann ਨੂੰ kejriwal ਅੱਜ ਕੁਰਸੀ ਤੋਂ ਲਾਹ ਦੇਣਗੇ? ਲਗਾਤਾਰ ਵਿਰੋਧੀ ਪਾਰਟੀਆਂ ਨੇ punjab ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਹੈ ਕਿ ਅੱਜ ਆਮ ਆਦਮੀ ਪਾਰਟੀ ਜੋ ਲਗਾਤਾਰ ਹਾਰ ਤੋਂ ਬਾਅਦ ਮੰਥਨ ਕਰ ਰਹੀ ਹੈ ਤੇ punjab ਦੇ ਸਾਰੇ ਵਿਧਾਇਕਾਂ ਤੇ ਮੁੱਖ ਮੰਤਰੀ ਨੂੰ ਬੁਲਾ ਕੇ ਅੱਜ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ। ਅੱਜ ਦਿੱਲੀ ਦੇ ਵਿੱਚ ਕਪੂਰਥਲਾ ਹਾਊਸ, ਜਿੱਥੇ punjab ਦੇ ਮੁੱਖ ਮੰਤਰੀ Bhagwantmann ਦੀ ਸਰਕਾਰੀ ਰਿਹਾਇਸ਼ ਹੈ, ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ ਤੇ ਮੁੱਖ ਮੰਤਰੀ Bhagwantmann, punjab ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਬਹੁਤ ਸਾਰੇ ਵਿਧਾਇਕ ਪਹੁੰਚ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਲਈ ਅੱਜ ਦਾ ਦਿਨ ਅਹਿਮ punjab ਦੇ ਵਿੱਚ ਮੰਨਿਆ ਜਾ ਰਿਹਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਲਗਾਤਾਰ ਇਸ ਗੱਲ ਨੂੰ ਚਰਚਾ ਦਾ ਇੱਕ ਵਿਸ਼ਾ ਬਣਾ ਚੁੱਕੀਆਂ ਨੇ ਕਿ ਮੁੱਖ ਮੰਤਰੀ punjab Bhagwantmann ਨੂੰ ਕੁਰਸੀ ਤੋਂ ਲਾਹੁਣ ਦੀ ਪੂਰੀ ਤਿਆਰੀ kejriwal ਨੇ ਕਰ ਦਿੱਤੀ ਹੈ ਅਤੇ ਖੁਦ punjab ਦਾ ਮੁੱਖ ਮੰਤਰੀ kejriwal ਬਣਨ ਦੀ ਇੱਛਾ ਰੱਖ ਰਹੇ ਨੇ। ਤਾਂ ਇਸ ਗੱਲ ਨੂੰ ਲੈ ਕੇ punjab ਦੇ ਜਿਹੜੇ ਦਿੱਲੀ ਪਹੁੰਚੇ ਵਿਧਾਇਕ ਨੇ, ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਨਾ ਤਾਂ ਮੁੱਖ ਮੰਤਰੀ ਬਦਲੇਗਾ ਅਤੇ ਨਾ ਹੀ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਤਰੇੜ ਆ ਰਹੀ ਹੈ। ਤਾਂ ਸਾਰੇ ਵਿਧਾਇਕ ਤੇ ਮੁੱਖ ਮੰਤਰੀ Bhagwantmann ਇਕਜੁੱਟ ਨੇ, ਕਿਸੇ ਨੂੰ ਕਿਸੇ ਤਰ੍ਹਾਂ ਦਾ ਵਹਿਮ ਕਰਨ ਦੀ ਕੋਈ ਲੋੜ ਨਹੀਂ ਹੈ, ਨਾ ਹੀ ਸਾਡੀ ਪਾਰਟੀ ਦੀ ਚਿੰਤਾ ਉਹਨਾਂ ਨੂੰ ਕਰਨੀ ਚਾਹੀਦੀ ਹੈ। ਮਨਜਿੰਦਰ ਸਿੰਘ ਸਿਰਸਾ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਹੋਰ ਬਹੁਤ ਸਾਰੇ ਲੀਡਰ ਹੋਣ, ਲਗਾਤਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਆਖ ਰਹੇ ਨੇ ਕਿ punjab ਦੇ ਮੁੱਖ ਮੰਤਰੀ Bhagwantmann ਨੂੰ kejriwal ਦੇ ਵੱਲੋਂ ਹਟਾ ਦਿੱਤਾ ਜਾਵੇਗਾ ਮੁੱਖ ਮੰਤਰੀ ਵਾਲੀ ਕੁਰਸੀ ਤੋਂ ਤੇ ਖੁਦ ਉਸ ਤੇ ਕਾਬਜ਼ ਹੋ ਜਾਣਗੇ। ਪਰ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਚੋਣਾਂ ਹਾਰੀ ਹੈ, ਉਸ ਤੋਂ ਬਾਅਦ ਕੀ kejriwal ਦੇ ਕੋਲ ਇੰਨੀ ਪਾਵਰ ਰਹਿ ਗਈ ਹੈ ਕਿ ਉਹ ਮੁੱਖ ਮੰਤਰੀ punjab Bhagwantmann ਨੂੰ ਪਾਸੇ ਕਰਕੇ ਖੁਦ ਕੁਰਸੀ ਦੇ ਉੱਤੇ punjab 'ਚ ਆ ਕੇ ਬੈਠ ਜਾਣ? ਇਹ ਸੰਭਵ ਨਹੀਂ ਲੱਗਦਾ। ਪਰ ਵਿਰੋਧੀ ਪਾਰਟੀਆਂ ਨੇ ਇੱਕ ਵੱਡਾ ਹਊਆ ਬਣਾ ਕੇ ਇਸ ਨੂੰ ਪੇਸ਼ ਕਰ ਦਿੱਤਾ ਹੈ ਕਿ ਮੁੱਖ ਮੰਤਰੀ punjab Bhagwantmann ਨੂੰ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਹੈ ਦਿੱਲੀ ਵਾਲੀ, ਉਸ ਦੇ ਵੱਲੋਂ ਹਟਾਉਣ ਦੀ ਪੂਰੀ ਤਿਆਰੀ ਕਰ ਦਿੱਤੀ ਗਈ ਹੈ। ਪਰ ਇਹ ਸਿਰਫ ਇੱਕ ਸ਼ੋਸ਼ੇਬਾਜ਼ੀ ਦਿਖਾਈ ਦੇ ਰਹੀ ਹੈ, ਗੱਲਾਂ ਹੀ ਦਿਖਾਈ ਦੇ ਰਹੀਆਂ। ਇੰਨਾ ਸੌਖਾ ਨਹੀਂ ਹੈ ਮੁੱਖ ਮੰਤਰੀ ਨੂੰ ਕੁਰਸੀ ਤੋਂ ਲਾਹ ਕੇ ਖੁਦ ਮੁੱਖ ਮੰਤਰੀ ਬਣ ਜਾਣਾ kejriwal ਦੇ ਲਈ। ਤਾਂ ਆਮ ਆਦਮੀ ਪਾਰਟੀ ਨੇ ਕਿਸ ਤਰੀਕੇ ਨਾਲ punjab ਦੇ ਵਿੱਚ ਰਹਿੰਦੀ ਸਰਕਾਰ ਦੇ ਸਮੇਂ ਕਾਰਜਕਾਲ ਦੇ ਵਿੱਚ ਲੋਕਾਂ ਦੇ ਲਈ ਕੰਮ ਕਰਨੇ ਆ ਜਾਂ ਫਿਰ ਕਿਸ ਤਰ੍ਹਾਂ punjab ਨੂੰ ਇੱਕ ਮਾਡਲ ਬਣਾ ਕੇ ਦੁਬਾਰਾ ਪੇਸ਼ ਕਰਨਾ ਦੁਨੀਆ ਦੇ ਵਿੱਚ ਜਾਂ ਦੇਸ਼ ਦੇ ਵਿੱਚ, ਉਹਨਾਂ ਗੱਲਾਂ ਦੇ ਉੱਤੇ ਚਰਚਾ ਹੋ ਸਕਦੀ ਹੈ। ਤਾਂ kejriwal ਦੇ ਬਾਰੇ ਜਾਂ ਫਿਰ ਮੁੱਖ ਮੰਤਰੀ punjab Bhagwantmann ਦੇ ਬਾਰੇ ਜਿਵੇਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਉਹਨਾਂ ਨੂੰ ਹਟਾ ਕੇ kejriwal ਮੁੱਖ ਮੰਤਰੀ ਬਣ ਜਾਣਗੇ, ਸਾਰਾ ਕੁਝ ਇੱਕ ਬੇਬੁਨਿਆਦ ਗੱਲ ਲੱਗ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸਾਰਾ ਕੁਝ ਨਾ ਠੀਕ ਹੋਣ ਦੀਆਂ ਖਬਰਾਂ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਪਰ kejriwal ਦੀ ਜੋ ਹਾਲਤ ਦਿੱਲੀ ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ kejriwal ਐਡਾ ਵੱਡਾ ਰਿਸਕ ਲੈਂਦੇ ਦਿਖਾਈ ਨਹੀਂ ਦੇਣਗੇ। ਤਾਂ ਸਿਰਫ ਇਸ ਗੱਲ ਨੂੰ ਵਧਾ ਚੜਾ ਕੇ ਵਿਰੋਧੀ ਪਾਰਟੀਆਂ, ਖਾਸ ਕਰਕੇ ਭਾਜਪਾ ਤੇ congress ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਮੁੱਖ ਮੰਤਰੀ Bhagwantmann ਨੂੰ ਹਟਾਉਣਾ ਕੁਰਸੀ ਤੋਂ ਇੰਨਾ ਸੌਖਾ ਹੈ? ਇਸ ਤੇ ਆਪਣੀ ਰਾਏ ਜ਼ਰੂਰ ਦਿਓ।